ਤੁਸੀਂ ਆਖਿਆ ਕਿ SGPC ਦੀਆਂ ਚੋਣਾਂ ਨਹੀਂ ਹੋ ਰਹੀਆਂ, ਉਹਦੇ ਵਾਸਤੇ ਕੀ ਪਲਾਨ ਆਫ ਐਕਸ਼ਨ ਹੈ ਕਿ ਚੋਣਾਂ?
ਅਸੀਂ ਕੇਂਦਰ ਸਰਕਾਰ ਨਾਲ ਵੀ ਰਾਬਤਾ ਕਰਾਂਗੇ ਜੀ, ਮੈਂ ਦੱਸ ਚੁੱਕਿਆ, ਔਰ ਅਸੀਂ ਸੰਘਰਸ਼ ਵੀ ਜਿਹੜਾ ਹੈ ਉਹ ਵਿੱਢਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿੱਥੋਂ ਤੱਕ ਵੀ ਲੋੜ ਪਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੇ ਲਈ ਕੇਂਦਰ ਸਰਕਾਰ ਦੇ ਉੱਤੇ ਹਰ ਸੰਭਵ ਜਿਹੜਾ ਹੈ ਉਹ ਦਬਾਅ ਪਾਵਾਂਗੇ, ਕਿਉਂਕਿ ਸਥਾਪਿਤ ਧਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉੱਤੇ ਹੈਗੀ ਹੈ, ਉਹਦਾ ਦੋਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ। ਤੁਸੀਂ ਕੱਲ੍ਹ ਹੀ ਦੇਖੋ ਕਿ ਉੱਥੇ ਭਗੌੜੇ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ, ਉਹ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਹੈ, ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾਹ ਦਿੱਤੇ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ, ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫ਼ਜ਼ ਕੁਝ ਵੀ ਨਹੀਂ ਹੈ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ। ਔਰ ਇਹ ਪਿਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਣ। ਆਪ ਤੁਸੀਂ ਜਥੇਦਾਰਾਂ ਦੀਆਂ ਦਾੜ੍ਹੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਹੀ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ। ਉੱਥੇ ਤੁਸੀਂ ਪੰਥ ਨੂੰ ਅਪੀਲਾਂ ਕਰ ਰਹੇ ਹੋ ਕਿ ਪੰਥ ਜੀ ਉੱਠੋ, ਇਹ ਜਥੇਦਾਰ ਸਾਹਿਬ ਦੇ ਖਿਲਾਫ ਨਹੀਂ, ਅਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ। ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ, ਲੇਕਿਨ ਸੀਐਮ ਨੇ ਉਹੀ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗੂਆਂ ਨੇ ਕਹੇ ਨੇ ਕਿ ਇਹ ਨਿਯੁਕਤੀ ਜਿਹੜੀ ਹੈ ਗੈਰ ਵਿਧਾਨਕ ਹੈ। ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ। ਇਸ ਕਰਕੇ ਇਹਨਾਂ ਦੇ ਦੋਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ ਹਾਂ।
ਸਿੰਘ ਸਾਹਿਬ, ਜਿਹੜਾ ਡਿਸੀਜਨ ਹੋਇਆ ਕਿ ਉਹ ਪਵਿੱਤਰ ਸ਼ਹਿਰ ਅਨਾਉਂਸ ਕੀਤੇ, ਹੋਲੀ ਸਿਟੀ ਅਨਾਉਂਸ ਕੀਤੇ ਨੇ ਤਿੰਨ, ਹਨਾ, ਉਹਦੀ ਚਲੋ ਵੱਖਰੀ ਕੰਟਰੋਵਰਸੀ ਵੀ ਪਹਿਲੇ ਸੀਗੇ ਕਿ ਹੁਣ ਜੋ ਸਟੇਟਸ ਉਹਦਾ ਹੈਗਾ, ਤੇ ਹੁਣ ਜਿਹੜਾ ਯੂਨੀਵਰਸਿਟੀ ਸਥਾਪਿਤ ਕਰਨ ਦੀ ਗੱਲ ਹੋਈ ਹੈ, ਇਹਨਾਂ ਸਾਰੇ ਡਿਸੀਜਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਗੜਗੱਜ ਸਾਹਿਬ ਨੇ ਇਸ ਤੇ ਇਤਰਾਜ਼ ਜ਼ਾਹਿਰ ਕੀਤਾ, ਕਹਿੰਦੇ ਵੀ ਬੇਅਦਬੀ ਹੋਈ ਹੈ, ਅੰਦਰ ਨੰਗੇ ਸਿਰ ਬੈਠੇ ਰਹੇ ਨੇ, ਅਮਨ ਅਰੋੜਾ ਦਾ ਉਹਨਾਂ ਨੇ ਰੈਫਰੈਂਸ ਦਿੱਤਾ। ਇਹਨੂੰ ਤੁਸੀਂ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਮਨ ਅਰੋੜਾ ਮੈਂ ਦੇਖਿਆ ਵਿਧਾਨ ਸਭਾ ਦੇ ਵਿੱਚ ਉਹ ਨੰਗੇ ਸਿਰ ਬੈਠੇ ਸੀ, ਤੇ ਵਿਧਾਨ ਸਭਾ ਦੇ ਵਿੱਚ ਤਾਂ ਚੰਡੀਗੜ੍ਹ ਵੀ ਉਹ ਨੰਗੇ ਸਿਰ ਬੈਠੇ ਹੁੰਦੇ ਆ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਮੇਰੇ ਖਿਆਲ ਪ੍ਰਕਾਸ਼ ਨਹੀਂ ਸੀ। ਐਵੇਂ ਬੇਮਤਲਬ ਜਿਹੜੀ ਹੈ ਇਹ ਗੱਲ ਉਠਾਉਣੀ ਇਹ ਇਹ ਵੀ ਵਾਜਬ ਨਹੀਂ ਹੈ। ਮੈਂ ਜਥੇਦਾਰ ਸਾਹਿਬ ਦਾ ਸਤਿਕਾਰ ਕਰਦਾ ਹਾਂ, ਲੇਕਿਨ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਫਿਰ ਕੋਈ ਨੰਗੇ ਸਿਰ ਬੈਠਦਾ, ਫਿਰ ਇਹ ਬਹੁਤ ਵੱਡੀ ਬੇਅਦਬੀ ਸੀ, ਤੋਹੀਨ ਸੀ। ਇਸ ਕਰਕੇ ਇਹ ਇਹ ਕੋਈ ਮਾਮਲਾ ਨਹੀਂ ਬਣਦਾ ਹੈ। ਦੂਸਰੀ ਜਿਹੜੀ ਤੁਸੀਂ ਇੱਕ ਹੋਰ ਗੱਲ ਕਹੀ ਹੈ ਹੋਲੀ ਸਿਟੀ, ਇਹ ਮੇਰੇ ਖਿਆਲ ਕੈਪਟਨ ਸਰਕਾਰ ਵੇਲੇ ਅਠਾਰਾਂ ਜਾਂ ਉੱਨੀ ਸ਼ਹਿਰ ਜਿਹੜੇ ਨੇ ਪਵਿੱਤਰ ਕਰਾਰ ਦਿੱਤੇ ਗਏ ਸੀ, ਜਿਹਦੇ ਵਿੱਚੋਂ ਸ੍ਰੀ ਮੁਕਤਸਰ ਸਾਹਿਬ ਵੀ ਸੀ, ਸ਼੍ਰੀ ਤਰਨਤਾਰਨ ਸਾਹਿਬ ਵੀ ਸੀ, ਸ਼੍ਰੀ ਚਮਕੌਰ ਸਾਹਿਬ ਵੀ ਸੀ, ਸ਼੍ਰੀ ਫਤਿਹਗੜ੍ਹ ਸਾਹਿਬ ਵੀ ਸੀ, ਤਖਤ ਸ਼੍ਰੀ ਦਮਦਮਾ ਸਾਹਿਬ ਸੀ।
ਹੋਲੀ ਸਿਟੀ ਔਰ ਹੂੰ।
ਇਹਦੀ ਜਿਹੜੀ ਬਾਊਂਡਰੀ ਹੈ, ਬਾਊਂਡਰੀ ਤੋਂ ਦੋ ਸੌ ਮੀਟਰ ਅੱਗੇ ਤੱਕ ਕੋਈ ਵੀ ਮਾਸ, ਸ਼ਰਾਬ, ਸਿਗਰਟ ਦੀ ਦੁਕਾਨ ਜਿਹੜੀ ਹੈ ਉਹ ਨਹੀਂ ਖੁੱਲ੍ਹ ਸਕਦੀ। ਇਹ ਫੈਸਲਾ ਆਲਰੇਡੀ ਜਿਹੜਾ ਉਹ ਪਹਿਲਾਂ ਹੋਇਆ ਸੀਗਾ। ਸਰਕਾਰ ਨੇ ਹੁਣ ਨਵਾਂ ਕੀਤਾ ਹੈ, ਬਿਲਕੁਲ ਉਵੇਂ ਜਿਵੇਂ ਪਹਿਲਾਂ ਡਿਸਪੈਂਸਰੀਆਂ ਹੁੰਦੀਆਂ ਸੀ, ਰੰਗ ਮਾਰ ਕੇ ਕਲੀਨਿਕ ਬਣਾਤੇ, ਤੇ ਉਹ ਪਹਿਲੇ ਫੈਸਲੇ ਨੂੰ ਜਿਹੜਾ ਮੁੜ ਰਿਪੀਟ ਕੀਤਾ ਗਿਆ।
ਨਹੀਂ,
ਮੈਨੂੰ ਲੱਗਦਾ ਨਹੀਂ ਕਿ ਨਵਾਂ ਫੈਸਲਾ
ਪ੍ਰਧਾਨ ਜੀ, ਥੋੜਾ ਜਿਹਾ ਫਰਕ ਹੈ। ਜਿੰਨੀ ਦੇਰ ਤੁਸੀਂ ਇਹਨਾਂ ਦਾ ਨੋਟੀਫਿਕੇਸ਼ਨ ਨਹੀਂ ਇਸ਼ੂ ਕਰਦੇ, ਉਹਦੇ ਤੇ ਕਾਨੂੰਨ ਜਿਹੜਾ ਲਾਗੂ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਅਮਰਿੰਦਰ ਨੇ ਕਾਨੂੰਨ ਨੋਟੀਫਿਕੇਸ਼ਨ ਨਹੀਂ ਕੀਤਾ।
ਬਿਲਕੁਲ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹ ਨੋਟੀਫਿਕੇਸ਼ਨ ਜਾਰੀ
ਇਹ ਇਹ ਸਰਕਾਰ ਜੇ ਨੋਟੀਫਿਕੇਸ਼ਨ ਕਰੇਗੀ, ਫਿਰ ਪੁਲਿਸ ਅਧਿਕਾਰਿਤ ਹੋਏਗੀ ਕਿ ਪਵਿੱਤਰ ਸਿਟੀ ਦੀ ਤੁਸੀਂ ਅਪਵਿੱਤਰ ਕੰਮ ਕੀਤਾ ਹੈ।
ਜੀ।
ਬਿਨਾਂ ਨੋਟੀਫਿਕੇਸ਼ਨ ਦੇ ਨਹੀਂ ਹੋਗਾ। ਉਹ ਤੇ ਉਹ ਵੀ ਕਹੀ ਜਾਂਦੇ ਵੀ ਅਸੀਂ ਵੀ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਨੜਿੰਨਵੇਂ ਚ।
ਜਾਂ ਤਾਂ ਬਿਲਕੁਲ ਜੇ ਕਰਨਾ ਹੀ ਹੈ ਤੇ ਜਿਵੇਂ ਹਰਿਦੁਆਰ ਹੈ, ਜਿਵੇਂ ਬਨਾਰਸ ਹੈ, ਪੂਰੇ ਦੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਉਹ ਪਵਿੱਤਰ ਕਰਾਰ ਦੇਣਾ ਚਾਹੀਦਾ ਜੀ ਸਰਕਾਰ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ
ਹਾਂ, ਨੋਟੀਫਿਕੇਸ਼ਨ ਬਹੁਤ ਜ਼ਰੂਰੀ ਹੈ। ਨੋਟੀਫਾਈ ਹੋਣ ਗੱਲ, ਨੋਟੀਫਾਈ ਨਹੀਂ ਹੋਇਆ।
ਤੇ ਨੋਟੀਫਾਈ ਕਰਨਾ ਚਾਹੀਦਾ ਜੀ।
ਨੋਟੀਫਿਕੇਸ਼ਨ ਤੋਂ ਬਿਨਾਂ ਨਹੀਂ ਕੋਈ ਵੀ ਲਾਗੂ ਹੁੰਦਾ ਕਾਨੂੰਨ, ਪੁਲਿਸ ਨੂੰ ਅਧਿਕਾਰ ਹੀ ਨਹੀਂ ਮਿਲਦਾ।
ਬਿਲਕੁਲ ਲਾਗੂ ਨਹੀਂ ਹੁੰਦਾ ਜੀ, ਨਹੀਂ ਮਿਲਦਾ ਜੀ। ਹਾਂਜੀ,
ਜਥੇਦਾਰ ਸਾਹਿਬ, ਜਥੇਦਾਰ ਸਾਹਿਬ, ਜਿਹੜਾ ਸਰਕਾਰ ਵੱਲੋਂ ਸਾਢੇ ਤਿੰਨ ਸੌ ਸਾਲਾਂ ਦੇ ਸਮਾਰੋਹ ਕੀਤੇ ਗਏ ਨੇ, ਉਹਨਾਂ ਦਾ ਬਾਰ-ਬਾਰ ਕਿਹਾ ਗਿਆ ਕਿ ਅਸੀਂ ਜਿੰਨੇ ਵੀ ਪਾਰਟੀਆਂ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਹੈ, ਸਾਡੇ ਸਮਾਗਮਾਂ ਦੇ ਵਿੱਚ ਜਿਹੜੇ ਵੀ ਧਾਰਮਿਕ ਸਮਾਗਮ ਹੋਏ ਨੇ, ਕੋਈ ਨਹੀਂ ਉਹਦੇ ਵਿੱਚ ਆਇਆ। ਕੀ ਤੁਹਾਨੂੰ ਸੁਨੇਹਾ ਮਿਲਿਆ ਤੇ ਤੁਸੀਂ ਕਿਉਂ ਨਹੀਂ ਗਏ ਜੀ, ਮਤਲਬ ਧਾਰਮਿਕ ਸਮਾਗਮ?
ਆਇਆ ਸੀ ਜੀ, ਸੱਦਾ ਆਇਆ ਸੀ, ਲੇਕਿਨ ਮੈਂ ਦਿੱਲੀ, ਕਿਉਂਕਿ ਸ਼ਹਾਦਤ ਹੋਈ ਸੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੱਦਾ ਸੀ, ਮੈਂ ਦਿੱਲੀ ਸਮਾਗਮਾਂ ਦੇ ਉੱਤੇ ਜਿਹੜਾ ਉਹ ਸ਼ਮੂਲੀਅਤ ਕੀਤੀ ਹੈ। ਤੇ ਇੱਕੋ ਜਗ੍ਹਾ ਹਾਜ਼ਰੀ ਇੱਕ ਬੰਦਾ ਭਰ ਸਕਦਾ, ਦੋ ਜਗ੍ਹਾ ਨਹੀਂ ਭਰ ਸਕਦਾ।
ਜਿਹੜੀ।